ਕੇਸਰ ਬਾਰੇ ਬਹੁਤ ਵਾਰੀ ਸੁਣਿਆ ਹੋਊਗਾ।
ਹਾਂਜੀ।
ਕੇਸਰ ਦੇ ਕੀ ਫਾਇਦੇ ਆ, ਕੀ ਕਦ ਕਿਉਂ ਖਾਣਾ ਚਾਹੀਦਾ, ਕਈ ਲੋਕਾਂ ਨੂੰ ਪਤਾ ਨਹੀਂ, ਬਸ ਉਹ ਕਹਿੰਦੇ ਨੇ ਕੇਸਰ ਹੈ ਖਾਣਾ ਚਾਹੀਦਾ।
ਜੀ।
ਹੂੰ।
ਹੂੰ।
ਕਈ ਬਰਫੀ ਤੇ ਲਾ ਕੇ ਖਾਈ ਜਾਂਦੇ ਆ, ਮਠਿਆਈ ਤੇ ਲਾ ਲਾ ਕੇ ਵੇਚੀ ਜਾਂਦੇ ਆ, ਕਈ
ਹੂੰ, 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 ਹੂੰ।
ਹੂੰ।
ਆਈਸਕ੍ਰੀਮ ਦੀ, ਕਈ ਕੁਲਫੀਆਂ ਤੇ ਕੇਸਰ ਪਾ ਕੇ ਦੇਖਿਆ ਨਾ।
ਜੀ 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 ਜੀ।
ਕੇਸਰ ਕੁਲਫੀ, ਕੇਸਰ ਕੁਲਫੀ।
ਲੇਕਿਨ ਮੈਂ ਕਹਿੰਦਾ ਖਾਓ ਜਿੱਦਾਂ ਮਰਜ਼ੀ, ਪਰ ਇਹਦਾ ਸਹੀ ਯੂਜ਼, ਜਿਹੜੇ ਲੋਕਾਂ ਦੀ ਯਾਦਾਸ਼ਤ ਕਮਜ਼ੋਰ ਹੋ ਜਾਂਦੀ ਆ,
ਹੂੰ।
ਹਾਂਜੀ।
ਮੈਮਰੀ ਲਾਸ ਹੁੰਦੀ ਆ, ਜਾਂ ਜਿਹੜੇ ਬਹੁਤ ਜ਼ਿਆਦਾ ਜਿਵੇਂ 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 ਆਪਣੇ ਵਿੱਚ ਹੁਣ ਆਪਾਂ ਸਿੰਗਰ ਬੈਠੇ ਆ, ਆਪਾਂ ਮੇਰੇ ਵਾਂਗੂ ਜਿਵੇਂ ਮੈਂ ਸਾਰਾ ਦਿਨ ਬੋਲਣਾ, ਸੌ ਸੌ ਦੋ ਦੋ ਸੌ ਬੰਦੇ ਨਾਲ ਮੈਂ ਬੋਲਣਾ, ਆਪਣਾ ਮੈਮਰੀ ਬ੍ਰੇਨ ਦੀ ਵੀਕਨੈਸ ਹੁੰਦੀ ਆ
ਹੂੰ, ਹੂੰ। ਹਾਂਜੀ। ਹਾਂਜੀ।
ਬਿਲਕੁਲ।
ਤਾਂ ਬ੍ਰੇਨ ਥੱਕਦਾ, ਉਹਨਾਂ ਵਾਸਤੇ ਇਹ ਮੈਂ ਕਈ ਲੱਖ ਲੋਕਾਂ ਤੇ ਅਜਮਾਇਆ ਜੀ। ਸਿੰਪਲ ਜਿਹਾ ਸਿਸਟਮ ਹੈ, ਮੇਰਾ ਖਿਆਲ ਹੈ ਵੀ ਰੋਜ਼ ਦਾ ਵੀਹ ਰੁਪਏ ਦਾ ਖਰਚਾ ਨਹੀਂ ਹੁੰਦਾ ਅਗਲੇ ਦਾ।
ਹੂੰ, ਹੂੰ, ਹੂੰ।
ਕੇਸਰ ਦੀਆਂ ਤਿੰਨ ਚਾਰ ਕਲੀਆਂ, ਇੱਕ ਚਮਚਾ ਸ਼ਹਿਦ ਦਾ,
ਜੀ
ਹੂੰ।
ਜੀ।
ਦੁੱਧ 'ਚ, ਗਰਮ ਦੁੱਧ 'ਚ ਪਾ ਕੇ ਘੋਲ ਕੇ ਰਾਤ ਨੂੰ ਦਸ ਮਿੰਟ ਰੱਖ ਦਿਓ, ਜਦੋਂ ਪੀਣ ਜੋਗਾ ਹੋ ਜੇ ਦੁੱਧ ਉਹਨੂੰ ਪੀਣਾ।
ਹੂੰ, ਹੂੰ।
ਓਕੇ।
ਅੱਛਾ ਜੀ।
ਔਰ ਤੁਸੀਂ ਦੇਖੋਗੇ ਕਿ day by day day by day ਜਿਹੜੀ ਹੈਗੀ ਆ ਬਾਡੀ ਐਕਟਿਵ ਹੋ ਰਹੀ ਆ।
ਹੂੰ, ਹੂੰ।
ਵਾਹ!
ਹੂੰ, ਹੂੰ।
ਮੈਡਮ ਚੱਕਿਓ ਕੇਸਰ ਦਾ ਡੱਬਾ, ਤੁਸੀਂ ਤੁਹਾਨੂੰ ਦਿਖਾਵਾ ਸੀ ਕਿ ਹਾਂ
ਇਹ ਵਾਲਾ?
ਹਾਂਜੀ।
ਅਸੀਂ ਜਦੋਂ ਚੀਜ਼ ਦਿੰਨੇ ਵੀ ਆ ਨਾ ਜੀ, ਪੂਰੀ ਪਰੋਸ ਕੇ ਦਿੰਨੇ ਆ, ਇਹ ਨਹੀਂ ਹੈ ਕਿ ਐਵੇਂ ਚੱਕ ਕੇ ਫੜਾ ਦਾ
ਸਹੀ ਗੱਲ ਹੈ।
ਮਤਲਬ
ਪੈਕਿੰਗ ਕਿੰਨੀ
ਵੀ
ਦੇਖ ਕੇ ਦਿਲ
ਸੋਹਣੀ ਹੈ ਨਾ।
ਹਾਂ
ਕਰਦਾ ਕਿ ਯੂਜ਼
ਯੂਜ਼
ਵੀ ਐਵੇਂ
ਕਰੀਏ।
ਕਰੀਏ ਨਾ।
ਐਵੇਂ ਪੁੜੀ ਬਣਾ ਕੇ।
ਕਿੰਨੀ ਸੋਹਣੀ ਲੱਗ ਰਹੀ ਹੈ ਦੇਖਣ ਨੂੰ।
ਇਹਨੂੰ ਦੇਖੋ ਤੁਸੀਂ, ਫਿਰ ਇਹਨੂੰ ਪਰੋਸਿਆ ਕਿਵੇਂ ਆ, ਇਹ ਦੇਖੋ।
ਹਾਂਜੀ।
ਓ ਵਾਹ, ਕੀ
ਵਾਹ!
ਵਾਓ।
ਬਾਤ ਆ।
ਇਹਦੇ ਚ ਨਾ ਜੀ ਨਾਲ ਲੈਬ ਟੈਸਟ ਦਿੱਤਾ
ਅੱਛਾ ਜੀ।
ਅੱਛਾ।
ਵੀ ਇਹਦੇ ਚ ਪਿਓਰਿਟੀ ਕਿੰਨੀ ਆ।
ਅੱਛਾ, ਹਾਂ। ਹੂੰ, ਇਹੀ
ਓਕੇ।
ਓਕੇ।
ਪਤਾ ਨਹੀਂ ਚੱਲਦਾ ਨਾ ਕਈ ਵਾਰ ਅਸੀਂ।
ਹੂੰ, ਹੂੰ, ਹੂੰ।
ਹਾਂ, ਔਰ ਫਿਰ ਇਹਦੇ ਚ ਸਕੈਨਰ ਦਿੱਤਾ, ਜਿਹੜਾ ਜਿੱਥੇ ਲੈਬ 'ਚ ਟੈਸਟ ਹੋਇਆ ਉਹਦਾ ਸਕੈਨਰ ਹੈ।
ਹੂੰ।
ਬੰਦਾ ਜਦੋਂ ਸਕੈਨ ਕਰੂ ਉੱਥੇ ਜਾਊ, ਉਹਨੂੰ
ਆ ਅੱਛਾ ਜੀ, ਉੱਥੇ ਜਾਓ।
ਹੂੰ, ਹੂੰ, ਹੂੰ।
ਉਹ ਦੱਸੂਗਾ ਵੀ ਵਾਕਿਆ ਇਹ ਚੀਜ਼ ਹੋਈ ਹੋਈ ਆ,
ਓਕੇ।
ਅੱਛਾ।
ਕੋਈ ਮਤਲਬ ਕੁਝ ਲੁਕਾਇਆ ਹੋਇਆ ਕੁਝ ਨਹੀਂ। ਫਿਰ ਅਸੀਂ ਇਹਦੇ ਵਿੱਚੋਂ ਕੱਢਣ ਵਾਸਤੇ ਦੇਖੋ ਚਿਮਟੀ ਦਿੱਤੀ ਨਾਲ,
ਹੂੰ।
ਓ।
ਇਹ 'ਚ ਇਦਾਂ ਕੱਢਣਾ ਹਾਈਜੀਨਿਕ।
<laughs> ਸਹੀ ਗੱਲ ਹੈ।
ਤਾਂ ਕਿ ਉਹ ਵੈਸੇ ਵੀ ਉਹ ਕਲੀਆਂ ਜੀ ਆ ਜਾਂਦੀਆਂ ਨੇ ਤਾਂ।
ਹਾਂ ਹਾਂ, ਔਰ ਚਿਮਟੀ ਦੇ ਉੱਤੇ ਵੀ ਅਸੀਂ ਵੈਦਵਾਨ ਲਿਖਿਆ ਤਾਂ ਕਿ ਸਾਡੀ ਗਾਰੰਟੀ ਰਹੇ ਵੀ।
ਹਾਂਜੀ।
ਤੁਹਾਡੀ ਚਿਮਟੀ ਤਾਂ
ਬਿਲਕੁਲ।
ਹਾਂ,
ਹੋਰ ਵੀ ਬਹੁਤ ਕੰਮ ਆਉਂਦੀ
ਮੈਨੂੰ ਪਤਾ ਸੀਗਾ
ਸਹੀ ਗੱਲ ਹੈ।
ਕੁੜੀਆਂ ਲਈ ਖਾਸ ਕਰਕੇ।
ਵੀ ਇਹ ਗੱਲ ਬਾਨੋ ਨੇ ਬੋਲਣੀ ਬੋਲਣੀ ਹੈ।
ਐਕਸਟਰਾ ਥ੍ਰੈਡਿੰਗ ਵਾਲੇ ਹੇਅਰ।
ਹਨਾ, ਆਪਣੇ ਆਪ ਹੀ ਚੱਕ ਕੇ ਕੱਢ ਲਏ ਨਾਲ ਨਾਲ।
ਇਹਦੀ ਨਾ ਕੇਸਰ ਦੀ ਲੁੱਕ ਦੇਖੋ ਜੀ ਤੁਸੀਂ, ਵਿੱਚ ਜਿਹੜਾ
ਹਾਂਜੀ।
ਬਹੁਤ ਸੋਹਣਾ ਲੱਗਦਾ ਨਾ।
ਕੇਸਰ ਪਿਆ ਉਹਨੂੰ ਦੇਖੋ ਕੁਆਲਿਟੀ ਦੀ।
ਵਾਹ, ਮੈਂ ਲੈ ਕੇ ਗਈ ਸੀ
ਸਰ
ਕਿੰਨਾ ਸੋਹਣਾ ਲੱਗ
ਪਹਿਲਾਂ ਮੈਨੂੰ।
ਇਹ
ਉਹੀ ਕਹਿ ਰਹੇ ਆ ਸਰ,
ਰਿਹਾ, ਬਹੁਤ ਸੋਹਣਾ
ਕਲਰ ਹੀ ਨਹੀਂ,
ਦੇਖ ਕੇ ਦਿਲ ਕਰ ਰਿਹਾ ਕਿ ਹਨਾ।
ਲੱਗ ਰਿਹਾ ਹੈਗਾ
ਹਾਂ।
ਇਹ ਕਲਰ ਨਹੀਂ ਮਿਲਦਾ ਜੀ, ਸੰਧੂਰੀ ਜਿਹਾ ਕਲਰ ਮਿਲਦਾ, ਇਹ
ਹਨਾ, ਆਪਾਂ ਵੀ ਕਰੀਏ ਯੂਜ਼ ਇਹਨੂੰ।
ਹਾਂਜੀ, ਇਹਦੀ ਖੁਸ਼ਬੂ ਪਤਾ ਲੱਗਦੀ ਨਾ, ਥੋੜਾ ਖੋਲੋ ਡੱਬੀ।
ਪਿਓਰ ਕਲਰ ਆ। ਹਾਂ ਹਾਂ ਹੂੰ
ਮੈਂ ਪਹਿਲਾਂ ਲੈ ਕੇ ਗਈ ਸੀ ਇਹਨਾਂ ਤੋਂ, ਅ, ਡੱਬੀ ਸੀਗੀ ਛੋਟੀ ਕੇਸਰ ਦੀ ਤੇ ਉਹ।
ਇਹ ਜਿਹੜਾ ਕੇਸਰ ਹੈ ਨਾ ਜੀ, ਇਹ ਆਮ ਨਹੀਂ ਮਿਲਦਾ। ਇਹ ਮਤਲਬ ਕਿ ਠੀਕ ਆ, ਹਰ ਇੱਕ ਆਦਮੀ ਦੇ ਵੱਸ ਦਾ ਰੋਗ ਨਹੀਂ ਹੁੰਦਾ ਵੈਦਵਾਨ ਦੇ ਪ੍ਰੋਡਕਟ ਲੈ ਕੇ ਜਾਣਾ, ਪਰ
ਹਾਂਜੀ ਹਾਂਜੀ।
ਹੂੰ ਹੂੰ।
ਜਿਹੜਾ ਯੂਜ਼ ਕਰ ਲੈਂਦਾ ਫਿਰ ਉਹ
ਹੂੰ।
ਹਾਂ, ਸਹੀ ਗੱਲ ਹੈ।
ਹੋਰ ਕਿਸੇ ਦੇ ਵੱਸ ਦਾ ਰੋਗ ਵੀ ਨਹੀਂ ਹੁੰਦਾ ਉਹਦੇ ਨਾਲ ਹੱਥ ਮਿਲਾਉਣਾ, ਕਿਉਂਕਿ ਉਹ 'ਚ ਵੀ ਗੱਲਬਾਤ ਆ ਜਾਂਦੀ ਹੈ।
ਹਾਂਜੀ।
ਤੇ
ਬਟ ਪਰ ਮੈਨੂੰ ਲੱਗਦਾ ਸਰ ਵੀ ਜਿਵੇਂ ਲੋਕਾਂ ਨੂੰ ਜਦੋਂ ਰਿਜ਼ਲਟ ਮਿਲਦਾ ਤਾਂ ਲੋਕ ਇਨਵੈਸਟ ਕਰਦੇ ਆ, ਹੁਣ ਅੱਜ
ਦਿਖਾਇਓ। ਹਾਂ
ਕਰਦੇ ਆ।
ਕੱਲ ਉਹ ਚੀਜ਼ਾਂ ਨਹੀਂ
ਬਿਲਕੁਲ,
ਮੈਡਮ ਲਓ ਜਰਾ ਖੁਸ਼ਬੂ
ਰਹੀਆਂ।
ਫਾਇਦਾ ਵੀ ਹੁੰਦਾ ਹੈ ਉਹਨਾਂ ਨੂੰ।
ਨਾਲੇ ਹੈਲਥ ਦੇ ਵਿੱਚ ਇਨਵੈਸਟ ਕੀਤਾ ਤਾਂ
ਆ ਮੈਨੂੰ
ਹਾਂ,
ਮਤਲਬ ਉਹ
ਲੱਗਦਾ ਮੈਂ
ਹਾਂ।
ਸਭ ਤੋਂ ਚੰਗੀ ਗੱਲ ਹੈ।
ਕੇਸਰ ਹੀ ਪਹਿਲੀ ਵਾਰ ਸੁੰਘਿਆ, ਕਿਉਂਕਿ ਅਸੀਂ
ਹਾਂ, ਸੱਚੀ ਗੱਲ, ਮੈਂ
ਉਹਦੀ ਇੱਥੇ ਤੱਕ
ਕਿਉਂ ਨਾ ਜੀ?
ਪਹਿਲਾਂ ਵੀ ਲੈ ਕੇ ਗਈ ਸੀ।
ਆ ਰਹੀ ਹੈ ਖੁਸ਼ਬੂ।
ਹਾਂ, ਇਹਦੀ ਅਲੱਗ ਹੀ ਇੱਕ ਮਤਲਬ ਫ੍ਰੈਗਰੈਂਸ ਹੈ।
ਆ ਦੇਖੋ ਕਿੰਨੀ ਸੋਹਣੀ ਖੁਸ਼ਬੂ ਆ, ਉਹ ਦਿਖਾਇਓ ਉਹਨਾਂ ਨੂੰ।
ਇੱਥੇ ਤੱਕ ਆ ਰਹੀ ਹੈ ਜੀ
ਹੈਨਾ,
ਆਊਗੀ
ਖੁਸ਼ਬੂ ਇਹਦੀ।
ਅਸੀਂ ਵੈਸੇ ਨਾਰਮਲੀ ਘਰਾਂ 'ਚ
ਆਊਗੀ ਆਊਗੀ,
ਵਾਹ!
ਰੱਖਿਆ ਹੁੰਦਾ ਹੈ ਕੇਸਰ, ਕਿਤੇ ਜਾਂਦੇ ਹਾਂ ਤੇ ਲੈ ਕੇ ਆਈ ਜਾਂਦੇ
ਇਹ
ਲੈ ਕੇ ਆਉਂਦੇ ਹਾਂ।
ਹਾਂ, ਪਰ
ਹਾਂਜੀ ਹਾਂਜੀ।
ਡਿਫਰੈਂਟ ਚੀਜ਼ ਆ।
ਉਹ ਉਹਦੇ 'ਚ ਨਾ ਖੁਸ਼ਬੂ ਕਦੀ ਮੈਂ ਨਹੀਂ, ਇਦਾਂ ਦੀ ਖੁਸ਼ਬੂ ਮੈਂ
ਇੰਨੀ ਨਹੀਂ ਹੁੰਦੀ ਬਿਲਕੁਲ।
ਹੂੰ।
ਦੇਖੀ ਨਹੀਂ।
ਉਹਦੇ ਨਾਲ ਕਦੀ ਇਹ ਗਾਰੰਟੀ ਕਾਰਡ ਹੁੰਦਾ ਹੀ ਨਹੀਂ ਜੀ, ਕਦੀ ਵੀ ਨਹੀਂ
ਸੋਹਣੀ ਖੁਸ਼ਬੂ ਆ।
ਹੂੰ।
ਹੁੰਦਾ।
ਹੂੰ, ਹੂੰ, ਹੂੰ।
ਸਹੀ।
ਇਹਦੀ ਮਤਲਬ ਅੰਦਰ ਤੱਕ ਆਊਗੀ, ਇੱਥੇ ਤੱਕ ਖੁਸ਼ਬੂ ਫੀਲ ਕਰੋਗੇ ਤੁਸੀਂ।
ਹਾਂਜੀ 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 ਹਾਂਜੀ।
ਤੇ ਇਹ ਕੇਸਰ ਜਿਹੜਾ ਹੈਗਾ ਨਾ ਜੀ, ਇਹਨੂੰ ਸਿਰਫ ਦੁੱਧ 'ਚ ਪਾ ਕੇ ਅਸੀਂ ਦੱਸਿਆ ਕਿ ਲੈਣਾ, ਔਰ ਇਹਨੂੰ ਕਿਤੇ ਫੇਸ ਤੇ ਯੂਜ਼ ਨਹੀਂ ਕਰਨਾ। ਕਈ ਲੋਕ ਕਹਿੰਦੇ ਨੇ ਜੀ ਕੇਸਰ ਨੂੰ ਅਸੀਂ ਘੋਲ ਕੇ ਫੇਸ ਤੇ, ਇਹਨੂੰ ਇਹ ਸਿਰਫ ਸਿਰਫ ਖਾਣ ਵਾਸਤੇ ਆ, ਇਹਨੂੰ ਖਾਣਾ। ਤੇ ਇਹਦੇ ਤੋਂ ਅਸੀਂ ਦੂਜਾ ਜਿਹੜਾ ਪ੍ਰੋਡਕਟ ਬਣਾਇਆ,
ਅ, ਉਸ ਤੋਂ ਪਹਿਲਾਂ ਇੱਕ ਚੀਜ਼ ਪੁੱਛਣੀ ਆ।
ਹੂੰ
ਕਈਆਂ ਲੋਕਾਂ ਨੂੰ ਰਾਤ ਨੂੰ ਦੁੱਧ ਪੀਣ ਨਾਲ ਗੈਸ ਹੋ ਜਾਂਦੀ ਹੈ, ਰਾਤ ਨੂੰ ਨਹੀਂ ਪੀਂਦੇ ਨਾ, ਦਿਨ 'ਚ ਪੀਂਦੇ ਨੇ, ਤੇ ਉਹ ਦਿਨ 'ਚ ਪੀ ਸਕਦੇ ਆ?
ਉਹ ਦਿਨ ਚ ਪੀ ਲੈਣ, ਦਿਨ ਚ ਪੀ ਸਕਦੇ।